ਇਹ ਸੋਚ ਇਹੀ ਸੋਚ ਕਿ ਵੀ ਪੰਜਾਬ ਦੀ ਜਿਹੜੀ ਅਗਲੀ ਪੀੜ੍ਹੀ ਆ, ਅਗਲੇ ਬੱਚੇ ਨੇ, ਉਹ ਪੰਜਾਬੀ ਬੋਲੀ ਦੇ ਨਾਲ, ਪੰਜਾਬੀ ਵਿਰਸੇ ਦੇ ਨਾਲ ਵੱਧ ਤੋਂ ਵੱਧ ਜੁੜਨ। ਜਿਵੇਂ ਕਿ ਅੱਜ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜਾਂ ਬੱਚੇ ਪੰਜਾਬੀ ਬੋਲੀ ਨੂੰ ਬਹੁਤ ਪਿੱਛੇ ਛੱਡਦੇ ਜਾਂਦੇ ਨੇ, ਹਿੰਦੀ ਵੱਲ ਨੂੰ ਜਾਂ ਅੰਗਰੇਜ਼ੀ ਵੱਲ ਨੂੰ, ਹੋਰ ਭਾਸ਼ਾਵਾਂ ਵੱਲ ਨੂੰ ਜ਼ਿਆਦਾ ਰੁਝਾਨ ਹੈਗਾ। ਤਾਂ ਇਹੀ ਉਮੀਦ ਹੈ ਕਿ ਇਸ ਉਪਰਾਲੇ ਨਾਲ ਜਿਹੜੇ ਬੱਚੇ ਨੇ ਉਹ ਵੱਧ ਤੋਂ ਵੱਧ ਗੁਰਮੁਖੀ ਨਾਲ, ਪੰਜਾਬੀ ਬੋਲੀ ਨਾਲ, ਆਪਣੇ ਵਿਰਸੇ ਨਾਲ ਜੁੜ ਸਕਣ। ਅਤੇ ਹਾਂਜੀ।
ਤੁਹਾਡਾ ਜਨਮ ਵੀ ਪ- ਵਿਦੇਸ਼ 'ਚ ਹੋਇਆ?
ਹਾਂਜੀ।
ਪੜ੍ਹਾਈ ਤੁਹਾਡੀ ਵੀ ਇੱਧਰ ਹੋਈ ਹੈ?
ਹਾਂਜੀ, ਸਾਡਾ।
ਕੀ ਕਹੋਗੇ, ਮ- ਵਿਦੇਸ਼ 'ਚ ਜਨਮ ਹੋਇਆ, ਪੜ੍ਹਾਈ ਤੁਸੀਂ ਪੰਜਾਬ 'ਚ ਕੀਤੀ ਹੈ?
ਹਾਂਜੀ, ਇਹ ਸਵਾਲ ਅਕਸਰ ਹੁੰਦਾ ਰਿਹਾ, ਜਦੋਂ ਅਸੀਂ ਇੱਥੇ ਸੀ ਉਦੋਂ ਵੀ ਹੁੰਦਾ ਰਿਹਾ। ਮੈਂ ਅਤੇ ਮੇਰੇ ਭੈਣ ਭਰਾ, ਸਾਡੇ ਸਾਰਿਆਂ ਦਾ ਜਨਮ ਬਾਹਰ ਦਾ ਹੀ ਆ, ਪਰ ਕਿਉਂਕਿ ਸਾਡੇ ਪਾਪਾ ਜੀ ਦੀ ਇਹ ਸੋਚ ਸੀਗੀ ਕਿ ਅਸੀਂ ਪੰਜਾਬ ਦੀ ਮਿੱਟੀ ਦੇ ਨਾਲ ਜੁੜੀਏ, ਅਸੀਂ ਆਪਣੇ ਵਿਰਸੇ ਨੂੰ ਸਮਝੀਏ, ਅਸੀਂ ਆਪਦੇ ਪਿੰਡਾਂ ਦੇ ਲੋਕਾਂ ਨਾਲ ਵਿਚਰੀਏ, ਤਾਂ ਸਾਡੀ ਜਿਹੜੀ ਸਾਰੀ ਪੜ੍ਹਾਈ ਆ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਡੇ ਸਾਰੇ ਭੈਣ ਭਰਾਵਾਂ ਦੀ ਉਹ ਇੱਥੇ ਹੋਈ ਆ। ਤਾਂ ਅਸੀਂ ਜਾਣੀ ਪਿੰਡਾਂ ਦੇ ਕਲਚਰ ਦੇ ਨਾਲ ਬਹੁਤ ਬਹੁਤ ਜ਼ਿਆਦਾ ਵਾਕਿਫ ਹਾਂ ਅਤੇ ਆਏਂ ਆ ਵੀ ਉਦੋਂ ਜਿਹੜਾ ਮੋਹ ਜੁੜਦਾ ਬੱਚੇ ਦਾ ਆਪਦੀ ਧਰਤੀ ਦੇ ਨਾਲ, ਉਹ ਸਦੋ ਸਦੀ ਕਾਇਮ ਰਹਿੰਦਾ ਹੈਗਾ। ਅਤੇ ਮੈਨੂੰ ਲੱਗਦਾ ਕਿ ਵੀ ਉਹ ਉਸ ਵੇਲਾ ਜਿਹੜਾ ਅਸੀਂ ਇੱਥੇ ਬਿਤਾਇਆ ਹੈਗਾ, ਉਹੀ ਸਾਨੂੰ ਮੋੜ ਕੇ ਖਿੱਚ ਕੇ ਲੈ ਕੇ ਆਉਂਦਾ ਵਾਰ ਵਾਰ, ਅਤੇ ਅਸੀਂ ਪੰਜਾਬ ਦੇ ਲਈ ਕੁਛ ਨਾ ਕੁਛ ਕਰੀਏ ਹਰ ਵਾਰ।
ਸਕੂਲਿੰਗ ਕਿਹੜੀ ਕਨਵੈਂਟ ਸਕੂਲਾਂ ਦੀ ਹੈ, ਇੰਗਲਿਸ਼ ਸਕੂਲਾਂ ਦੀ ਹੈ ਜਾਂ ਪੰਜਾਬੀ ਸਕੂਲਾਂ ਦੀ ਹੈ?
ਨਹੀਂ, ਸਾਡੀ ਸਕੂਲਿੰਗ ਹੋਈ ਹੈਗੀ ਅਕਾਲ ਅਕੈਡਮੀ ਟੱਲੇਵਾਲ ਤੋਂ, ਇੱਕ ਗੁਰਸਿੱਖੀ ਦੇ ਵਿੱਚ ਸਕੂਲ ਸੀਗਾ, ਭਾਵੇਂ ਉਹ ਇੰਗਲਿਸ਼ ਮੀਡੀਅਮ ਸੀ ਪਰ ਪੜ੍ਹਾਈ ਜ਼ਿਆਦਾਤਰ ਪੰਜਾਬੀ ਦੇ ਵਿੱਚ ਹੀ ਹੋਈ ਹੈ ਸਾਡੀ। ਅਤੇ ਖਾਸ ਗੱਲ ਇਹ ਸੀ ਕਿ ਉੱਥੇ ਸਾਨੂੰ ਪੜ੍ਹਾਈ ਦੇ ਨਾਲ ਨਾਲ ਗੁਰਬਾਣੀ ਦੀ ਸਿੱਖਿਆ, ਗੁਰਬਾਣੀ ਦੀ ਸੰਥਿਆ ਉਹ ਨਾਲ ਨਾਲ ਹੁੰਦੀ ਰਹੀ ਹੈ, ਤਾਂ ਅਸੀਂ ਸਿੱਖ ਧਰਮ ਦੇ ਨਾਲ ਵੀ ਸਾਨੂੰ ਕਾਫੀ ਸਿੱਖਿਆ ਉੱਥੋਂ ਮਿਲੀ ਹੈਗੀ, ਤਾਂ ਅਸੀਂ ਜੁੜੇ ਹੋਏ।
ਕੀ ਅਪੀਲ ਕੀ ਕਰੋਗੇ ਪੰਜਾਬ ਦੇ ਲੋਕਾਂ ਨੂੰ?
ਹਾਂਜੀ, ਅਪੀਲ ਇਹੀ ਹੋਇਆ ਕਿ ਜਿਹੜੇ ਆਪਣੀ ਅਗਲੀ ਪੀੜ੍ਹੀ ਆ, ਅਗਲੇ ਆਪਣੇ ਬੱਚੇ ਨੇ ਪੰਜਾਬ ਦੇ, ਉਹ ਪੰਜਾਬੀ ਵਿਰਸੇ ਨੂੰ ਸਾਂਭਣ, ਅੱਗੇ ਲੈ ਕੇ ਜਾਣ, ਕਿਉਂਕਿ ਐਂ ਕੌਮ ਦੀ ਹੋਂਦ ਹੁੰਦੀ ਹੈ ਜਿਹੜੀ ਉਹ ਹਮੇਸ਼ਾ ਭਾਸ਼ਾ ਦੇ ਨਾਲ ਹੁੰਦੀ ਹੈ, ਅਤੇ ਜਦੋਂ ਬੱਚੇ ਆਪਦੀ ਮਾਤ ਭਾਸ਼ਾ ਦੀ ਇੱਜ਼ਤ ਕਰਦੇ ਆ, ਉਹਨੂੰ ਮਾਣ ਨਾਲ ਬੋਲਦੇ ਆ, ਉਦੋਂ ਹੀ ਆਪਣੀ ਕੌਮ ਨੂੰ ਅੱਗੇ ਲੈ ਕੇ ਜਾ ਸਕਦੇ ਆ। ਭਾਵੇਂ ਅੱਜ ਆਪਣੇ ਪੰਜਾਬੀ ਬਹੁਤ ਬਹੁਤ ਦੇਸ਼ਾਂ ਦੇ ਵਿੱਚ ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚੇ ਨੇ, ਉਹ ਉਸੇ ਕਰਕੇ ਪਹੁੰਚੇ ਨੇ ਕਿ ਉਹ ਆਪਦੀ ਭਾਸ਼ਾ ਦੇ ਨਾਲ, ਆਪਦੇ ਮਿੱਟੀ ਦੇ ਨਾਲ ਜੁੜੇ ਹੋਏ ਨੇ। ਤਾਂ ਮੈਂ ਸਮਝਦੀ ਹਾਂ ਕਿ ਅਗਲੀ ਪੀੜ੍ਹੀ ਵੀ ਆਪਣੀ ਇਸੇ ਤਰ੍ਹਾਂ।
ਪਾਪਾ ਜੀ ਵੱਲੋਂ ਜਿਹੜਾ ਸਮਾਨ ਦੇ ਨਾਲ ਨਾਲ ਬੱਚਿਆਂ ਨੂੰ ਇਹ ਵੀ ਕਿਹਾ ਗਿਆ ਕਿ ਅਡਾਪਟ ਕਰ ਲਿਆ ਗਿਆ, ਕਿੰਨੇ ਕੁ ਬੱਚੇ ਜਿਹੜੇ ਹੁਣ ਤੱਕ ਅਡਾਪਟ ਕਰਨ ਦੀ ਗੱਲ ਕਹੀ ਗਈ ਹੈ?
ਹਾਂਜੀ, ਆਪਣੇ ਪਿੰਡ ਦੇ ਵਿੱਚ ਤਿੰਨ ਪ੍ਰਾਇਮਰੀ ਸਕੂਲ ਨੇ। ਇਹ ਗੱਲ ਹੋਈ ਹੈ ਕਿ ਸਾਰੇ ਹੀ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦੀ ਜਿਹੜੀ ਪੜ੍ਹਾਈ ਹੈਗੀ ਉਹ ਆਪਾਂ ਸਪੋਂਸਰ ਕਰਾਂਗੇ, ਅਤੇ ਮੈਨੂੰ ਲੱਗਦਾ ਕਿ ਬਹੁਤ ਚੰਗੀ ਸੋਚ ਹੈਗੀ, ਬਹੁਤ ਚੰਗਾ ਉਪਰਾਲਾ ਹੈਗਾ ਇਸ ਦਿਸ਼ਾ ਦੇ ਵਿੱਚ, ਕਿਉਂਕਿ ਜਿਹੜੇ ਆਪਣੇ ਘੱਟ ਆਰਥਿਕ ਸਥਿਤੀ ਵਾਲੇ ਲੋਕ ਹੁੰਦੇ ਨੇ ਜਿਹੜੇ, ਉਹਨਾਂ ਦੇ ਕੋਲ ਇੰਨੇ ਸਾਧਨ ਨਹੀਂ ਹੁੰਦੇ, ਕਿਉਂਕਿ ਅੱਜ ਪੜ੍ਹਾਈ ਬਹੁਤ ਮਹਿੰਗੀ ਹੋ ਚੁੱਕੀ ਹੈ। ਤਾਂ ਇਹ ਬਹੁਤ ਚੰਗਾ ਉਪਰਾਲਾ ਕਿ ਹਰ ਇੱਕ ਬੱਚੇ ਨੂੰ ਪੜ੍ਹਾਈ ਦੀ ਸਹੂਲਤ ਮਿਲੇ, ਉਹ ਪੜ੍ਹ ਸਕਣ, ਅੱਗੇ ਵੱਧ ਸਕਣ। ਅਤੇ ਉਮੀਦ ਕਰਦੇ ਹਾਂ ਕਿ ਹੋਰ ਵੀ ਲੋਕਾਂ ਨੂੰ ਇਸ ਉਪਰਾਲੇ ਤੋਂ ਪ੍ਰੇਰਨਾ ਮਿਲੇਗੀ ਕਿ ਉਹ ਵੀ ਜਿੰਨਾ ਉਹ ਆਪਦਾ ਹੋ ਸਕਦੇ ਨੇ ਇਹਨਾਂ ਉਹਨਾਂ ਵੱਲ ਚੰਗੇ ਕੰਮਾਂ ਵੱਲ ਲਾਉਣ।
ਗੁਰਮੁਖੀ ਨੂੰ ਉਤਸ਼ਾਹਿਤ ਕਰਨ ਦਾ ਉਪਰਾਲਾ ਇਹਨਾਂ ਨੇ ਕੀਤਾ, ਬਹੁਤ ਹੀ ਸ਼ਲਾਘਾਯੋਗ ਆ। ਅੱਜ ਸਾਡੇ ਬੱਚਿਆਂ ਨੂੰ ਗੁਰਮੁਖੀ ਦੇ ਬਾਰੇ ਬਹੁਤ ਘੱਟ ਗਿਆਨ ਆ। ਗੁਰਮੁਖੀ ਦਾ ਹੋ- ਗਿਆਨ ਹੋਣਾ ਅਤੀ ਜ਼ਰੂਰੀ ਆ। ਜਿੰਨੀ ਦੇਰ ਤੱਕ ਅਸੀਂ ਆਪਣੀ ਮਾਤ ਭਾਸ਼ਾ ਨੂੰ ਚੰਗੀ ਤਰ੍ਹਾਂ ਸਿੱਖਾਂਗੇ ਨਹੀਂ, ਪੜ੍ਹਾਂਗੇ ਨਹੀਂ, ਉਨੀ ਦੇਰ ਤੱਕ ਅਸੀਂ ਤਰੱਕੀ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਦਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਆ। ਔਰ ਇਸ ਦੇ ਨਾਲ ਹੀ ਜੋ ਇਹਨਾਂ ਨੇ ਸਕੂਲਾਂ ਦੇ ਬੱਚਿਆਂ ਨੂੰ ਕਿਤਾਬਾਂ ਜਾਂ ਬੈਗ, ਵਰਦੀਆਂ, ਕੱਪੜੇ, ਜੋ ਵੀ ਇਹਨਾਂ ਨੇ ਸਮਾਨ ਦਿੱਤਾ, ਉਹ ਵੀ ਬੜਾ ਸ਼ਲਾਘਾਯੋਗ ਆ, ਕਿਉਂਕਿ ਦਾਨ ਕਰਨ ਦੇ ਬੜੇ ਤਰੀਕੇ ਨੇ, ਪਰ ਜਿਹੜਾ ਸਕੂਲਾਂ ਦੇ ਬੱਚਿਆਂ ਨੂੰ ਜਾਂ ਜਿਹੜੇ ਮਰੀਜ਼ ਆ ਉਹਨਾਂ ਦੇ ਇਲਾਜ ਲਈ ਦਾਨ ਕਰਨਾ, ਉਹ ਇੱਕ ਸਭ ਤੋਂ ਮਹਾਨ ਦਾਨ ਮੰਨਿਆ ਜਾਂਦਾ। ਅੱਜ ਬਹੁਤ ਸਾਰੇ ਸਕੂਲਾਂ ਦੇ ਬੱਚੇ, ਇਹਨਾਂ ਦੇ ਪਿੰਡ ਦੇ ਜਿੰਨੇ ਵੀ ਸਕੂਲ ਨੇ ਪ੍ਰਾਇਮਰੀ ਸਕੂਲ, ਉਹਨਾਂ ਦੇ ਬੱਚੇ ਆਏ ਨੇ, ਉਹਨਾਂ ਨੂੰ ਬੈਗ ਦਿੱਤੇ ਗਏ ਨੇ, ਹੋਰ ਵਰਦੀਆਂ ਦਿੱਤੀਆਂ ਗਈਆਂ ਨੇ। ਮੈਂ ਇਸ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਦਾਨ ਕਰਦੇ ਰਹਿਣਗੇ, ਸਮਾਜ ਸੇਵਾ ਦੇ ਖੇਤਰ ਦੇ ਵਿੱਚ ਕੰਮ ਕਰਦੇ ਰਹਿਣਗੇ।
ਐਮ ਐਲ ਏ ਸਾਹਿਬ ਹੋਰ ਵੀ ਅ, ਕਈ ਵਿਕਾਸ ਕਾਰਿਆਂ ਵਾਸਤੇ ਵੀ ਫੰਡ ਦਿੰਦੇ ਰਹਿੰਦੇ ਨੇ, ਪੰਜਾਬੀ ਨੂੰ ਪ੍ਰਮੋਟ ਕਰਨ ਲਈ ਵੀ ਕਾਫੀ ਸੱਭਿਆਚਾਰਕ ਮੇਲੇ ਕਰਵਾਉਂਦੇ ਨੇ।
ਦੇਖੋ ਜੀ, ਮੇਰਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਵਾਹ ਵਾਸਤਾ। ਮੈਂ ਲੰਬੇ ਸਮੇਂ ਤੋਂ ਸਰਦਾਰ ਕਰਮਜੀਤ ਸਿੰਘ ਜੀ ਧਾਲੀਵਾਲ ਯੂ ਐਸ ਏ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦਾ। ਜਦੋਂ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ, ਮੈਂ ਉਸ ਸਮੇਂ ਤੋਂ ਦੇਖਦਾ ਆ ਰਿਹਾ ਕਿ ਚਾਹੇ ਕੋਈ ਟੂਰਨਾਮੈਂਟ ਹੋਵੇ, ਚਾਹੇ ਧਾਰਮਿਕ ਕਿਤੇ ਗੁਰਦੁਆਰਾ ਸਾਹਿਬਾਨ ਦੀ ਉਸਾਰੀ ਹੋ ਰਹੀ ਹੋਵੇ, ਚਾਹੇ ਕਿਤੇ ਵੀ ਹੋਰ ਸਮਾਜ ਸੇਵੀ ਕੰਮ ਚੱਲਦੇ ਹੋਣ, ਇਹਨਾਂ ਦਾ ਵੱਡੇ ਪੱਧਰ 'ਤੇ ਯੋਗਦਾਨ ਹੁੰਦਾ ਔਰ ਹਮੇਸ਼ਾ ਰਹੇਗਾ ਵੀ, ਕਿਉਂਕਿ ਇਹਨਾਂ ਦਾ ਇੱਕ ਸੁਭਾਅ ਲੋਕਾਂ ਨੂੰ ਸਮਰਪਿਤ ਹੋ ਕੇ ਕੰਮ ਕਰਨ ਦਾ।
ਜੀ, ਇਹ ਤਾਂ ਹਮੇਸ਼ਾ ਅਸੀਂ ਪੰਜਾਬ ਨਾਲ ਜੁੜੇ ਹੋਏ ਹਾਂ, ਸਕੂਲਾਂ ਨਾਲ ਜੁੜੇ ਹੋਏ ਹਾਂ, ਕਿ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਾਹਰ ਗਏ ਹਾਂ। ਦਿਲ ਕਰਦਾ ਯਾਰ ਆਪਣਾ ਪੰਜਾਬ ਚੇਂਜ ਕਰੀਏ, ਆਪਣਾ ਪਿੰਡ ਚੇਂਜ ਕਰੀਏ। ਬਾਹਰ ਚੇਂਜ ਕਰਨ ਨਾਲੋਂ ਆਪਾਂ ਸਾਰੇ ਐਨ ਆਰ ਆਈ ਆਪਣਾ ਪਿੰਡ ਹੀ ਅਡੋਪਟ ਕਰ ਲਈਏ, ਪਿੰਡਾਂ ਦੇ ਸਕੂਲ ਅਡੋਪਟ ਕਰ ਲਈਏ, ਅਸੀਂ ਕਾਫੀ ਕੁਝ ਚੇਂਜ ਕਰ ਸਕਦੇ ਹਾਂ। ਜਿਵੇਂ ਅੱਜ ਅਸੀਂ ਕੱਲ੍ਹ ਦੇ ਕਾਫੀ ਇੱਕ ਦੂਜੇ ਜਾਣਕਾਰੀ ਲੈ ਰਹੇ ਸੀ ਲੋਕਾਂ ਤੋਂ ਵੀ ਕੀ ਜ਼ਰੂਰਤ ਹੈ, ਤੇ ਐਂਡ 'ਤੇ ਜਾ ਕੇ ਨਿਕਲਿਆ ਸਾਨੂੰ ਜੇ ਇੱਕ ਦੂਆ ਆਪਣੀ ਗੁਰਮੁਖੀ ਦਾ ਆ ਰਿਹਾ। ਜੇ ਇੱਕ ਦੂਆ ਆਪਾਂ ਨੂੰ ਗੁਰਮੁਖੀ ਦਾ ਨਹੀਂ ਆਊਗਾ ਤੇ ਆਪਾਂ ਗੁਰਬਾਣੀ ਨਹੀਂ ਪੜ੍ਹ ਸਕਾਂਗੇ, ਗੁਰਬਾਣੀ ਨਹੀਂ ਪੜ੍ਹ ਸਕਾਂਗੇ, ਅਸੀਂ ਆਪਦੀ ਪੰਜਾਬੀ ਨਾਲ ਨਹੀਂ ਅਟੈਚ ਕਰ ਸਕਾਂਗੇ। ਅਸੀਂ ਗੁਰੂਆਂ ਦੀਆਂ ਜਿਹੜੇ ਐਡੇ ਵੱਡੇ ਗ੍ਰੰਥ ਲਿਖੇ ਹੋਏ ਆ, ਉਹਨਾਂ 'ਚ ਇੰਨਾ ਵੱਡੇ ਗੁਣ ਦੱਸੇ ਹੋਏ ਹੈਗੇ ਜ਼ਿੰਦਗੀ ਦੇ, ਤੇ ਅਸੀਂ ਸਿੱਖ ਨਹੀਂ ਸਕਾਂਗੇ। ਤੇ ਇਸ ਕਰਕੇ ਅਸੀਂ ਪੰਜਾਬ ਦੇ ਨਾਲ ਜੁੜੇ ਹਾਂ। ਪੰਜਾਬ 'ਚ ਆ ਕੇ ਹੈਲਪ ਦਿਲ ਕਰਦਾ ਗਾ। ਜਿਹੜੇ ਵੀ ਆਪ- ਆਪਣੇ ਭਰਾ ਬੱਚੇ ਹੈਗੇ ਜਾਂ ਗਰੀਬਾਂ ਦੇ ਹੈਗੇ, ਉਹ ਵੀ ਯਾਰ ਆਪਣੇ ਪਿੰਡ ਦੇ ਹੈਗੇ, ਅਸੀਂ ਉਹਨਾਂ 'ਚ ਹੀ ਪੈਦਾ ਹੋਏ ਹੈਗੇ। ਆਪਦੀ ਯਾਰ ਜਿਹੜਾ ਧਰਤੀ ਆਵਾਜ਼ ਮਾਰਦੀ ਹੈ ਸਾਨੂੰ, ਆਪਦੇ ਲੋਕਾਂ ਨੂੰ ਇਕੱਠੇ ਕਰਕੇ ਖੜ੍ਹੇ ਹੋ ਗਏ, ਉਹ ਜਾਤ ਪਾਤ ਖਤਮ ਹੋਣੀ ਚਾਹੀਦੀ ਹੈ। ਮੈਂ ਪੰਜਾਬ ਸਰਕਾਰ ਦੇ ਐਮ ਐਲ ਏ ਸਾਹਿਬ ਸਾਡੇ ਨਾਲ ਹੈ, ਜਾਤ ਪਾਤ ਖਤਮ ਹੋ ਜੇ ਤੇ ਅਸੀਂ ਕਲੰਕ ਸਮਝਦੇ ਹਾਂ, ਬੱਚੇ ਦੀ ਕਸੂਰ ਨਹੀਂ ਹੁੰਦਾ। ਜਦੋਂ ਸਕੂਲ 'ਚ ਐਡਮਿਸ਼ਨ ਲੈਂਦਾ ਜਾ ਕੇ, ਉਹੀ ਬੱਚੇ ਜਾਂਦੇ ਆ, ਸੱਤ ਅੱਠ ਬੱਚੇ ਇਕੱਠੇ ਹੋ ਕੇ ਜਾਂਦੇ ਆ, ਇੱਕ ਜੱਟ ਸਿੱਖ ਲਿਖਦਾ, ਦੂਜਾ ਮਜ਼੍ਹਬੀ ਸਿੱਖ ਲਿਖਦਾ, ਰਮਦਾਸੀਆ ਸਿੱਖ ਲਿਖਦਾ। ਉਦੋਂ ਬੱਚਿਆਂ ਦੇ ਦਿਲ ਵੱਢੇ ਜਾਂਦੇ ਆ। ਉਹਨਾਂ ਦਾ ਕਸੂਰ ਨਹੀਂ ਹੁੰਦਾ ਵਿਚਾਰਿਆਂ ਦਾ ਕੋਈ, ਉਹਨਾਂ ਨੂੰ ਪਤਾ ਨਾ ਕਿਹਦੇ ਘਰੇ ਪੈਦਾ ਹੋਏ ਆ, ਪਰ ਸਾਡਾ ਸਿਸਟਮ ਉਹਨਾਂ ਨੂੰ ਜਾਤ ਪਾਤ 'ਚ ਵੰਡਾ ਵੰਡ ਦਿੰਦਾ। ਮੇਰੀ ਸਰਕਾਰ ਅੱਗੇ ਰਿਕੁਐਸਟ ਹੈ ਅਤੇ ਬਾਹਰਲੇ ਪਬਲਿਕ ਅੱਗੇ ਰਿਕੁਐਸਟ ਹੈ, ਆਪਾਂ ਹੰਭਲਾ ਮਾਰ ਕੇ ਜੇ ਇਹ ਕਾਲਮ ਹੀ ਬੰਦ ਕਰ ਦਈਏ ਸਕੂਲਾਂ ਦੇ ਵਿੱਚੋਂ, ਸ਼ਾਇਦ ਜਾਤ ਪਾਤ ਦਾ ਕਾਫੀ ਭੇਦਭਾਵ ਖਤਮ ਹੋ ਜੇ। ਇਹੀ ਅੱਗੇ ਬੇਨਤੀ ਹੈ ਵੀ ਸਾਰੇ ਜਾਣੇ ਐਨ ਆਰ ਆਈ ਇੱਥੋਂ ਪੰਜਾਬੀ ਪੰਜਾਬ ਨੂੰ ਮਾੜਾ ਨਾ ਕਹੀਏ। ਪੰਜਾਬ ਬਹੁਤ ਚੰਗਾ ਦੇਸ਼ ਹੈਗਾ, ਇੱਥੋਂ ਹੀ ਗਏ ਆ ਯਾਰ। ਜੇ ਇੱਥੇ ਨਾ ਹੁੰਦੇ ਤਾਂ ਸ਼ਾਇਦ ਆਪਾਂ ਬਾਹਰ ਜਾ ਕੇ ਤਰੱਕੀ ਨਾ ਕਰਦੇ। ਉਦੋਂ ਵੀ ਇਹੀ ਕੁਝ ਚੱਲਦਾ ਸੀਗਾ, ਲੜਾਈਆਂ ਪੜਾਈਆਂ ਨਸ਼ੇ ਤਾਂ ਸਾਰੇ ਦੇਸ਼ਾਂ 'ਚ ਚੱਲਦੇ ਹੈਗੇ। ਅਸੀਂ ਪੰਜਾਬ ਨੂੰ ਨਿੰਦਣਾ ਬੰਦ ਕਰੀਏ। ਪੰਜਾਬ ਬਹੁਤ ਵੱਡਾ, ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ, ਕੋਈ ਕਾਰਨ ਸੀਗਾ। ਪੰਜਾਬ ਇੱਕ ਵਰਲਡ ਆ, ਸਾਡਾ ਰਾਜ ਸੀਗਾ ਸਿੱਖਾਂ ਦਾ, ਸਾਡਾ ਮਹਾਰਾਜਾ ਸਿੰਘ ਦਾ ਰਾਜ ਸਾਰੀ ਦੁਨੀਆ ਤੋਂ ਵਧੀਆ ਰਾਜ ਸੀਗਾ। ਅਸੀਂ ਛੱਡ ਕੇ ਕਿਉਂ ਭੱਜੀ ਜਾਂਦੇ ਹਾਂ? ਅਸੀਂ ਰਾਜ ਵਾਪਸ ਲੈਣਾ ਗਾ, ਅਸੀਂ ਇੱਦੋਂ ਵੀ ਸਟਰੋਂਗ ਹੋਣਾ ਗਾ। ਅਸੀਂ ਆਪਦੇ ਬੱਚਿਆਂ ਨੂੰ ਵਾਪਸ ਲੈ ਕੇ ਗਏ, ਆਪਦੇ ਆਪ ਨੂੰ ਵਾਪਸ ਲੈ ਕੇ ਆਏ, ਇੱਥੋਂ ਦੇ ਲੋਕਾਂ ਦੇ ਨਾਲ ਹੈਲਪ ਕਰੀਏ। ਆਪਾਂ ਕਦੇ ਵੀ ਨੈਗੇਟਿਵ ਨਾ ਸੋਚੀਏ, ਪੋਜ਼ੀਟਿਵ ਚਲੇ ਗਏ ਅਤੇ ਹਮੇਸ਼ਾ ਚੜ੍ਹਦੀ ਕਲਾ 'ਚ ਵਾਹਿਗੁਰੂ ਸਾਡੇ ਨਾਲ ਰਹੇਗਾ।
ਕਰਮਜੀਤ ਜੀ, ਵੱਡੀ ਮਿਸਾਲ ਹੈ, ਤੁਸੀਂ ਲੰਬੇ ਸਮੇਂ ਤੋਂ ਵਿਦੇਸ਼ 'ਚ ਰਹਿ ਰਹੇ ਹੋ ਔਰ ਬੱਚੇ ਤੁਹਾਡੇ ਜਿਹੜੇ ਹੈ ਉੱਧਰ ਬਰਥ ਹੋਇਆ ਉਹਨਾਂ ਦਾ, ਉੱਧਰ ਜਨਮੇ ਹੈ, ਲੇਕਿਨ ਪੜ੍ਹਾਈ ਤੁਸੀਂ ਉਹਨਾਂ ਦੀ ਪੰਜਾਬ ਦੇ ਵਿੱਚ ਕਰਾਈ ਹੈ।
ਹਾਂਜੀ, ਇਹੀ ਕਾਰਨ ਹੈ, ਕਿਉਂਕਿ ਮੈਂ ਸੋਚਦਾ ਵੀ ਜੇ ਤੁਹਾਡੀ ਬੋਲੀ ਟੁੱਟ ਗਈ ਤਾਂ ਕੁਛ ਵੀ ਨਹੀਂ ਗੇ ਤੁਸੀਂ, ਭਾਵੇਂ ਤੁਹਾਨੂੰ ਕੁਛ ਹੈਗਾ ਜਾਂ ਨਹੀਂ ਹੈਗਾ, ਤੁਹਾਡੀ ਮਾਂ ਬੋਲੀ ਹੈ ਜਿਹੜੀ ਜ਼ਰੂਰੀ ਹੈਗੀ, ਜਿਹੜੀ ਗੁਰੂਆਂ ਦੀ ਬੋਲੀ ਹੈਗੀ। ਗੁਰੂਆਂ ਨੇ ਸਾਨੂੰ ਬਖਸ਼ੀ ਹੈ, ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ, ਆਪਦੇ ਬੱਚੇ ਸਾਡੇ ਲਈ ਸ਼ਹੀਦ ਕਰਾਏ, ਸਿੰਘ ਸਿੰਘ ਸ਼ਹੀਦ ਹੋਏ, ਕਿੰਨਾ ਕੁਛ ਹੋਇਆ ਸਾਡੇ ਗੁਰੂਆਂ ਨੇ ਘਾਲਾਂ ਘਾਲੀਆਂ। ਅਸੀਂ ਛੱਡ ਦਈਏ ਪੰਜਾਬੀ ਨੂੰ ਤਾਂ ਫਿਰ ਤਾਂ ਸਾਡੇ ਲਈ ਸ਼ਰਮ ਦੀ ਗੱਲ ਹੈ। ਮੈਂ ਬਾਹਰਲੇ ਲੋਕਾਂ ਨੂੰ, ਇੱਥੋਂ ਵਾਲਿਆਂ ਨੂੰ ਵੀ ਕਹਿੰਦਾ ਯਾਰ, ਹਿੰਦੀ ਹੁੰਦੀ ਨੂੰ ਨਾ ਵਿੱਚ ਅੜਾਓ। ਆਹ ਹਿੰਦੀ ਬੋਲੋ, ਪਰਫੈਕਟ ਬੋਲੋ, ਕੋਈ ਗੱਲ ਨਹੀਂ, ਇੰਗਲਿਸ਼ ਬੋਲੋ, ਸਿੱਖੋ, ਪਰ ਆਪਦੀ ਮਾਂ ਬੋਲੀ ਨਾ ਛੱਡੋ। ਮਾਂ ਬੋਲੀ ਛੱਡਤੀ ਤੁਸੀਂ, ਸਭ ਕੁਝ ਛੱਡਤਾ, ਫਿਰ ਤਾਂ ਫਿਰ ਤਾਂ ਤੁਹਾਡਾ ਬੇਸ ਹੀ ਕੋਈ ਨਾ ਰਹਿ ਗਿਆ। ਇਹਨੂੰ ਜ਼ਰੂਰ ਸਿੱਖੋ, ਇਹ ਆਪਣਾ ਗੁਰਮੁਖੀ ਨੂੰ ਸਿੱਖੋ ਪਲੀਜ਼। ਵੱਧ ਤੋਂ ਵੱਧ ਇਹੀ ਹੈ, ਸਾਰੇ ਜਾਣੇ ਆਪਾਂ ਹੰਭਲਾ ਮਾਰ ਗਏ, ਪੰਜਾਬ ਨੂੰ ਅਣਖੀ ਪੰਜਾਬ ਬਣਾਈਏ, ਡਰਪੋਕ ਪੰਜਾਬ ਨਾ ਬਣਾਈਏ। ਯਾਰ ਇੱਥੇ ਆ ਗੋਲੀ ਚੱਲ ਗਈ, ਹੋ ਗਿਆ, ਕੁਛ ਨਹੀਂ ਚੱਲਦਾ। ਬਾਹਰਲੇ ਦੇਸ਼ਾਂ ਇਹ ਤੋਂ ਵੀ ਜ਼ਿਆਦਾ ਗੋਲੀਆਂ ਚੱਲ ਰਹੀਆਂ ਐ, ਇੱਥੇ ਤਾਂ ਕੁਛ ਵੀ ਨਹੀਂ ਉਹਦੇ ਮੁਕਾਬਲੇ 'ਚ। ਨਾਲੇ ਸਾਡਾ ਪੰਜਾਬ ਆ ਯਾਰ, ਕੁਛ ਹੋ ਰਿਹਾ ਤਾਂ ਅਸੀਂ ਸੰਭਾਲਣਾ, ਸਾਡਾ ਆਪਦਾ ਸਾਰਿਆਂ ਦਾ ਹੈਗਾ ਇਹ। ਲੋਕਾਂ ਦੇ ਹੱਥ ਛੱਡ ਕੇ ਭੱਜਾਂਗੇ ਅਸੀਂ? ਗੈਰ ਅਸੀਂ ਤਾਂ ਡਰਪੋਕ ਲੋਕ ਆ ਫਿਰ, ਅਸੀਂ ਤਾਂ ਪੰਜਾਬੀ ਡਰਪੋਕ ਹੋ ਹੀ ਨਹੀਂ ਸਕਦੇਗੇ। ਠੀਕ ਹੈ, ਪਲੀਜ਼ ਪੰਜਾਬੀਆਂ ਨੂੰ ਮੈਸੇਜ ਦਿਓ ਤੁਹਾਡੇ ਮੀਡੀਆ ਰਾਹੀਂ ਵੀ ਸਟਰੋਂਗ ਰਹੋ ਯਾਰ, ਪੰਜਾਬ ਆਪਣਾ ਗਾ, ਸਰਕਾਰ ਦੀ ਹੈਲਪ ਕਰੋ। ਜੋ ਵੀ ਸਰਕਾਰਾਂ ਆਉਂਦੀਆਂ ਹੈਗੀਆਂ, ਬਣਦੀਆਂ ਜੇ ਚੁਣੀਆਂ ਆਪਣੀਆਂ, ਤਾਂ ਉਹਨਾਂ ਦੇ ਪਾਲਿਸੀਆਂ ਦੇ ਨਾਲ ਸਹਿਮਤੀ ਹੋਵੋ, ਹਮੇਸ਼ਾ ਉਹਨਾਂ ਦੇ ਅਗੇਂਸਟ ਨਾ ਚੱਲੋ। ਹਾਂ, ਇਲੈਕਸ਼ਨ ਵੇਲੇ ਜ਼ੋਰ ਲਾ ਲਓ ਜਿਹੜਾ ਲਾਉਣਾ ਗਾ, ਉਦੋਂ ਕਟਾ ਕਟੀ ਕੱਢ ਲਓ ਜਿਹੜੀ ਕੱਢਣੀ ਆ। ਉਸ ਤੋਂ ਬਾਅਦ ਸਰਪੰਚ ਵੀ ਜਿੱਤਿਆ ਜਾਂਦਾ ਜਾਂ ਐਮ ਐਲ ਏ ਜਿੱਤਿਆ ਜਾਂਦਾ ਜਾਂ ਗੌਰਮੈਂਟ ਬਣਦੀ ਆ, ਉਹਦੀਆਂ ਸਪੋਰਟ ਕਰੋ ਯਾਰ, ਫੇਰ ਹੀ ਆਪਾਂ ਤਰੱਕੀ ਕਰ ਸਕਾਂਗੇ, ਨਹੀਂ ਤਾਂ ਆਪਾਂ ਅਗੇਂਸਟ ਹੀ ਚੱਲੀ ਚੱਲਾਂਗੇ।
ਕਰਮਜੀਤ ਜੀ, ਇੱਕ ਚੀਜ਼ ਦੇਖਦੇ ਆ, ਪੰਜਾਬ ਦੇ ਵਿੱਚ ਇੱਕ ਥੋੜ੍ਹਾ ਜਿਹਾ ਜੋ ਵੀ ਆਰਥਿਕ ਤੌਰ ਤੇ ਥੋੜ੍ਹਾ ਜਿਹਾ ਸੌਖਾ ਹੁੰਦਾ, ਉਹ ਪ੍ਰਾਈਵੇਟ ਸਕੂਲਾਂ ਵੱਲ ਭੱਜਦਾ ਕਿ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਆ, ਤੇ ਉੱਥੇ ਜਿਹੜੀ ਆਮ ਤੌਰ ਤੇ ਦੇਖਿਆ ਜਾਂਦਾ ਕਿ ਪੰਜਾਬੀ ਬੋਲ
ਪੰਜਾਬੀ ਨੂੰ ਛੱਡ ਕੇ ਨਾ ਭੱਜੋ। ਜੇ ਇੰਗਲਿਸ਼ ਤੁਸੀਂ ਕਹਿੰਦੇ ਵੀ ਇੰਗਲਿਸ਼ ਬੋਲੀ ਹੈ ਇੱਕ, ਤੁਸੀਂ ਇੰਟੈਲੀਜੈਂਟ ਨਹੀਂ ਬਣਦੇ ਇੰਗਲਿਸ਼ ਬੋਲ ਕੇ। ਗੋਰੇ ਉੱਥੇ ਸੜਕਾਂ 'ਤੇ ਧੱਕੇ ਖਾਂਦੇ ਹੈਗੇ, ਹੈਂ, ਗੋਰੇ ਸਾਡੇ ਲਈ ਕੰਮ ਕਰਦੇ ਹੈਗੇ। ਇੰਗਲਿਸ਼ ਕੋਈ ਵੱਡੀ ਗੱਲ ਨਹੀਂ ਬੋਲਣਾ, ਇਹ ਤਾਂ ਬੋਲੀ ਹੈ ਇੱਕ। ਤੁਸੀਂ ਇਹ ਨਾ ਸੋਚੋ ਵੀ ਆਹ ਆਪਦੀ ਯਾਰ ਇੰਨੀ ਸਟਰੋਂਗ ਲੈਂਗੁਏਜ ਬੋਲੀ ਛੱਡ ਕੇ ਅਸੀਂ ਬਾਹਰ ਭੱਜ ਗਏ ਅਤੇ ਇੰਗਲਿਸ਼ ਸਿੱਖੀਏ ਕੋਈ। ਹਾਂ, ਸਿੱਖੋ, ਹਿੰਦੀ ਸਿੱਖੋ, ਹੋਰ ਭਾਸ਼ਾ ਸਿੱਖੋ, ਪਰ ਆਪਦੀ ਬੋਲੀ ਨਾ ਤੋੜੋ। ਮੈਂ ਇਸ ਕਰਕੇ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਆਇਆ। ਮੈਂ ਸਭ ਕੁਝ ਦੇਖ ਕੇ ਦੁਨੀਆ 'ਚ ਮੈਂ ਨਾ ਆਪਦੀ ਪੰਜਾਬੀ, ਆਪਦਾ ਪੰਜਾਬ, ਤੁਹਾਡਾ ਕਲਚਰ ਹੈ ਜਿਹੜਾ ਤੁਹਾਡੇ ਨਾਲ ਰਹਿਣਾ ਗਾ। ਤੁਹਾਡੇ 'ਚ ਅਣਖ ਇਹਨਾਂ ਨਹੀਂ ਪਾਉਣੀ ਹੈ ਕਿ ਬਾਕੀਆਂ 'ਚ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਹਿੰਦੀ ਦੇ ਵਿੱਚ ਲਲਕਾਰਾ ਮਾਰ ਕੇ ਦੇਖੋ, ਬੰਗਾਰ ਕੇ ਦੇਖੋ, ਬੰਗਾਰ ਨਹੀਂ ਬਣਦੀ। ਇੰਗਲਿਸ਼ ਬੰਗਾਰ ਕੇ ਦੇਖੋ, ਬੰਗਾਰ ਨਹੀਂ ਬਣਦੀ। ਪੰਜਾਬੀ 'ਚ ਰੋਹ ਮਾਰ ਕੇ ਦੇਖੋ, ਦਬਕਾ ਮਾਰ ਕੇ ਦੇਖੋ, ਬੋਲੇ ਸੌ ਨਾਲ ਕਹੋ, ਚਾਈਨਾ ਵਾਲੇ ਬਾਰਡਰ ਛੱਡ ਕੇ ਭੱਜਦੇ ਆ। ਅੱਜ ਦੀਆਂ ਵੀ ਐਗਜ਼ਾਮਪਲਾਂ, ਆਪਾਂ ਪੁਰਾਣੀਆਂ ਨਹੀਂ ਕਹਿੰਦੇ, ਅੱਜ ਦੀਆਂ ਐਗਜ਼ਾਮਪਲਾਂ ਥੋੜ੍ਹੇ ਸਾਲ ਪਹਿਲਾਂ ਹੀ ਹੋ ਕੇ ਹਟਿਆ। ਪੰਜਾਬੀ 'ਚ ਬੜੀ ਪਾਵਰ ਹੈ, ਪੰਜਾਬੀ 'ਚ ਬਹੁਤ ਸ਼ਕਤੀ ਹੈਗੀ। ਇਕੱਲੇ ਅੰਗਰੇਜ਼ਾਂ ਨੇ ਪੰਜਾਬ ਨੂੰ ਵੱਢਿਆ ਗਿਆ ਪੰਜਾਬੀ ਖਾਤਰ, ਆਪਾਂ ਤੋਂ ਬੋਲੀ ਖਿੱਚਣ ਦੀ ਖਾਤਰ। ਇੰਡੀਆ ਸਰਕਾਰ, ਇੰਡੀਆ ਗੌਰਮੈਂਟ ਦਾ ਨੁਕਸਾਨ ਨਹੀਂ ਹੋਇਆ ਜਾਂ ਇੰਡੀਆ ਕੰਟਰੀ ਦਾ ਨੁਕਸਾਨ ਨਹੀਂ, ਪੰਜਾਬੀਆਂ ਦਾ ਨੁਕਸਾਨ ਹੋਇਆ ਜਦੋਂ ਗੋਰੇ ਛੱਡ ਕੇ ਗਏ ਆ, ਸਾਡਾ ਪੰਜਾਬ ਵੱਢਿਆ ਗਿਆ ਹੈਗਾ। ਕਾਰਨ ਕੀ ਸੀ ਵੀ ਇਹ ਕਾਰ ਸਟਰੋਂਗ ਨਾ ਹੋ ਜਾਣ। ਅਸੀਂ ਫੇਰ ਆ ਰਹੇ ਹੈਗੇ। ਸਾਡੇ ਕੈਨੇਡਾ ਦੇ ਵਿੱਚ ਐਮਪੀ ਬਣੇ ਹੈਗੇ ਸਿੱਖ ਸਾਹਿਬ, ਸਿੱਖ ਅੰਮ੍ਰਿਤਧਾਰੀ ਸਿੰਘ ਆ ਜਿਹੜੇ ਐਮਪੀ ਵੱਡੇ ਵੱਡੇ ਮਿਨਿਸਟਰੀਆਂ ਦੇ ਅਹੁਦੇ 'ਤੇ ਗਏ ਆ। ਦੂਜੇ ਕੰਟਰੀ ਹੈ ਆਸਟ੍ਰੇਲੀਆ, ਬਾਕੀਆਂ ਦੇਸ਼ਾਂ 'ਚ ਅਸੀਂ ਧਮਾਕਾਂ ਪਾ ਰਹੇ ਹੈਗੇ, ਪਰ ਉਹ ਬੰਦੇ ਬੜੇ ਪਿਓਰ ਆ, ਬੜੇ ਇੰਟੈਲੀਜੈਂਸ ਤਰੀਕੇ ਨਾਲ ਚੱਲ ਰਹੇ ਹੈਗੇ। ਅਸੀਂ ਸਾਰੇ ਹੋ ਕੇ ਉੱਥੋਂ ਵਾਲੇ ਅਤੇ ਇੱਥੋਂ ਵਾਲੇ, ਉੱਥੇ ਵੀ ਪੰਜਾਬੀ ਚੱਲ ਰਹੀ ਹੈ ਸਕੂਲਾਂ ਦੇ ਵਿੱਚ, ਵੱਧ ਤੋਂ ਵੱਧ ਪੰਜਾਬੀ ਪੜ੍ਹਾਈਏ। ਬਹੁਤ ਲੋਕ ਪੜ੍ਹਾ ਰਹੇ ਆ ਬੱਚਿਆਂ ਨੂੰ, ਪੰਜਾਬੀ ਨਾਲ ਜੋੜ ਰਹੇ ਆ, ਅੰਮ੍ਰਿਤਧਾਰੀ ਸਿੱਖ ਹੈਗੇ ਇੱਥੇ ਵੀ ਆਪਾਂ। ਪਰ ਬਾਹਰਲਿਆਂ ਨੂੰ ਇੱਥੋਂ ਜ਼ਿਆਦਾ ਲੱਗਦਾ, ਪੰਜਾਬ ਦੇ ਵਿੱਚ ਜ਼ਿਆਦਾ ਡਰ ਬਣਿਆ ਹੋਇਆ ਇਹਨਾਂ ਚੀਜ਼ਾਂ ਦਾ। ਅਸੀਂ ਜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਆ, ਉੱਥੇ ਹਿੰਦੀ ਨਾਲ ਧੱਕਾ ਕੀਤਾ ਜਾਂਦਾ। ਯਾਰ ਮੈਂ ਇੱਕ ਗੱਲ ਕਰਦਾ, ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਸਮਝਦੇ ਹਾਂ। ਇੱਕ ਸਾਡੇ ਪ੍ਰਿੰਸੀਪਲ ਨੂੰ ਜਾਂ ਸਕੂਲ ਵਾਲਿਆਂ ਨੂੰ ਜਾ ਕੇ ਸਾਡੇ ਲੋਕ ਕਹਿ ਨਹੀਂ ਸਕਦੇ ਅਸੀਂ ਨਹੀਂ ਬੱਚੇ ਪੜ੍ਹਾਉਣੇ ਇੱਥੇ। ਤੁਹਾਡੀ ਅਣਖ ਕਿੱਥੇ ਮਰ ਜਾਂਦੀ ਹੈ ਉਦੋਂ? ਕਿਉਂ ਅਸੀਂ ਗੁਲਾਮ ਬਣ ਕੇ ਉਹਨਾਂ ਸਕੂਲਾਂ 'ਚ ਆਪਦੇ ਬੱਚੇ ਪੜ੍ਹਾਉਣੇ ਆ? ਫਿਰ ਦੂਜੇ ਪਰ ਇਹ ਯੂਟਿਊਬ 'ਤੇ ਬਾਕੀ ਚੀਜ਼ਾਂ ਜਾ ਕੇ ਦੇਖਦੇ ਹਾਂ, ਅਸੀਂ ਤਾਂ ਸ਼ੇਰ ਆਂਗੇ, ਅਸੀਂ ਤਾਂ ਫਲਾਣੇ ਗਿੱਦੜ ਆ। ਮੈਂ ਕਹਿੰਦਾ ਤੁਸੀਂ ਹੈਂ ਇੱਕ ਪ੍ਰਿੰਸੀਪਲ ਦੇ ਕਹਿਣੋਂ ਕਿ ਜਾਂ ਹਿੰਦੀ ਸਕੂਲਾਂ 'ਚ ਆਪਦੇ ਬੱਚਿਆਂ ਨੂੰ ਟੌਰਚਰ ਕਰਦੇ ਆ, ਉਹ ਵੀ ਪੰਜਾਬ ਦੇ ਵਿੱਚ। ਸਾਡੇ ਬੱਚੇ ਹਰਿਆਣੇ 'ਚ ਜਾਣ ਵੱਖਰੀ ਗੱਲ ਹੈ, ਦੂਜੀਆਂ ਯੂਪੀ ਜਾਣ ਵੱਖਰੀ ਗੱਲ ਹੈ, ਉੱਥੇ ਹਿੰਦੀ ਮੀਡੀਅਮ ਹੈ। ਸਾਡੇ ਪੰਜਾਬ 'ਚ ਮੀ- ਪੰਜਾਬ ਮੀਡੀਅਮ ਹੋਣਾ ਚਾਹੀਦਾ। ਐਮ ਐਲ ਏ ਸਾਹਿਬ ਖੜ੍ਹੇ ਆ, ਮੈਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਰਿਕੁਐਸਟ ਬੇਨਤੀ ਕਰਦਾ ਵੀ ਕਿਤੇ ਪੰਜਾਬ ਦੇ ਵਿੱਚ ਇਹ ਬੰਦ ਕੀਤਾ ਜਾਵੇ, ਵੀ ਪੰਜਾਬੀ ਹਮੇਸ਼ਾ ਪਹਿਲੇ ਨੰਬਰ 'ਤੇ ਆਵੇ, ਇਸ ਤਰ੍ਹਾਂ ਹੋਵੇ ਹਿੰਦੀ ਪਹਿਲਾਂ ਲਾਈ ਜਾਵੇ ਸਕੂਲਾਂ ਦੇ ਵਿੱਚ। ਵੀਹ ਬੱਚਾ ਸੀ ਕੋਈ ਤਾਂ ਮੈਂ ਸਾਰਿਆਂ ਨੂੰ ਅਡਾਪਟ ਕੀਤਾ ਹੈਗਾ ਵੀ ਜੋ ਵੀ ਉਹਨਾਂ ਦੇ ਨੀਡਸ ਹੋਣਗੀਆਂ, ਐਕਚੁਅਲੀ ਉਹਨਾਂ ਦੇ ਫੈਮਲੀਆਂ ਦੀ ਵੀ ਪ੍ਰੋਬਲਮ ਆਉਣਗੀਆਂ ਨਾ, ਮੈਂ ਵਾਹਿਗੁਰੂ ਦੀ ਮੈਨੂੰ ਸ਼ਕਤੀ ਦੇਵੇ, ਮੈਂ ਉਹਨਾਂ ਦੀ ਹੈਲਪ ਕਰੂੰਗਾ। ਜਿਵੇਂ ਐਮ ਐਲ ਏ ਸਾਹਿਬ ਨੇ ਇੱਕ ਛੋਟੀ ਬੇਨਤੀ ਕੀਤੀ ਸੀ ਵੀ ਆਪਣਾ ਭਰਤ ਪਾਉਣੀ ਆ, ਤਾਂ ਡਨ ਹੈ ਰਾਈਟ ਵੇ, ਕਿਉਂਕਿ ਮੈਂ ਤਾਂ ਚਾਹੁੰਦਾ ਮੈਨੂੰ ਕੰਮ ਦਿਓ ਕਰਨ ਨੂੰ ਕੋਈ, ਮੈਂ ਪਿੰਡਾਂ ਦੇ ਵਿੱਚ ਹੀ ਕਰਨਾ ਗਾ। ਜੇ ਸਾਡਾ ਪਿੰਡ ਸਟਰੋਂਗ ਹੋਊਗਾ ਤਾਂ ਅਸੀਂ ਬੱਚੇ ਆਪਦੇ ਪਿੰਡ ਦੇ ਸਟਰੋਂਗ ਹੋਵਾਂਗੇ, ਫੇਰ ਹੀ ਬਾਹਰ ਜਾ ਕੇ ਦੂਜੇ ਨੂੰ ਕਹਿ ਸਕਾਂਗੇ। ਇਸ ਕਰਕੇ ਮੈਂ ਆਪਦੇ ਬੱਚਿਆਂ ਨੂੰ ਪਹਿਲਾਂ ਇੱਥੇ ਭੱਠੀ 'ਚ ਪਾਇਆ ਲਿਆ ਕੇ ਪੰਜਾਬ ਦੀ 'ਚ, ਇਹਨਾਂ ਨੇ ਇੱਥੇ ਮੱਖ ਮੱਛੀਆਂ ਮੱਖੀਆਂ ਮੱਛਰਾਂ ਦੇ ਵਿੱਚ ਰਹਿ ਕੇ ਗਰਮੀਆਂ 'ਚ ਸਕੂਲਾਂ 'ਚ ਆਮ ਲੋਕਾਂ 'ਚ ਗਏ ਹੈਗੇ, ਇੱਥੋਂ ਪਿੰਡ 'ਚੋਂ ਗਏ ਹੈਗੇ ਇਹ। ਮੈਂ ਆਪਦੇ ਬੱਚਿਆਂ ਨੂੰ ਪਹਿਲਾਂ ਇਹ ਚੀਜ਼ ਟਰਾਈ ਕਰਕੇ ਫਿਰ ਦੂਜਿਆਂ ਨੂੰ ਕਹਿਣ ਲੱਗਿਆ। ਇਹ ਨਹੀਂ ਕਹਿਣ ਲੱਗਿਆ ਵੱਲ ਦੂਜਿਆਂ ਨੂੰ ਜਾ ਕੇ ਤੁਸੀਂ ਆਹ ਖੱਡ 'ਚ ਹੱਥ ਪਾਓ, ਮੈਂ ਹੀ ਬੀਨ ਵਜਾਉਣਾ ਗਾ। ਮੈਂ ਉਹ ਨਹੀਂ ਕਰਦਾ, ਹਮੇਸ਼ਾ ਜਿਵੇਂ ਪਹਿਲਾਂ ਕਰਦਾ, ਬਾਅਦ 'ਚ ਦੂਜਿਆਂ ਨੂੰ ਕਹਿਣਾ ਵੀ ਆਹ ਵੀ ਕਰੋ।